ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਿਕਲ ਗਏ ਅਸੀਂ ਛੇ ਵਜੇ ਅਸੀਂ ਗੁਰਦੁਆਰਾ ਸਾਹਿਬ ਤੋਂ, ਚਾਲੇ ਬਾਤ ਅਸੀਂ ਸ਼੍ਰੀ ਹੇਮਕੁੰਟ ਸਾਹਿਬ ਲਈ। ਆਪਣੇ ਭਰਾ ਸਾਰੇ ਤਿਆਰ ਨੇ, ਚੱਲਦੇ ਆ ਗੋਬਿੰਦ ਧਾਮ ਤੋਂ ਆਪਾਂ ਅੱਗੇ ਵਧਦੇ ਹੋਏ। ਸਾਹਮਣੇ ਮੌਸਮ ਜਮਾ ਸਾਫ਼, ਰੇਨਕੋਟ ਪਰ ਅਸੀਂ ਲੈ ਲਿਆ ਆਪਣੇ ਤਾਂ ਵੀ। ਆ ਸਾਡਾ ਆ ਸਾਡਾ ਭਰਾ ਸਾਰਿਆਂ ਨਾਲੋਂ ਜ਼ਿਆਦਾ ਲੇਟ ਆਹੀ ਕਰਾਉਂਦਾ ਹੈ।
ਵਧੀਆ ਵਧੀਆ, ਚੱਲ ਕੁਰਤੀ ਪਾ ਕੇ।
ਆ ਵੀ ਵੀਰੇ ਨੇ ਬੜਾ ਟਾਈਮ ਲਵਾਇਆ ਸਾਨੂੰ। ਕਿਉਂ ਲਵਾਇਆ ਵੀਰੇ ਸਾਨੂੰ ਟਾਈਮ, ਦੱਸ?
ਟਾਈਮ ਤਾਂ ਲਵਾਇਆ, ਪੱਗ ਬੰਨਣੀ ਹੈ ਵੀਰੇ।
ਇੱਕ ਆਹ ਬੰਦੇ ਨੇ ਸਾਨੂੰ ਬੜਾ, ਇਹ ਨਹਾਉਣ ਚਲ ਗਿਆ ਪਰ ਨਹਾ ਕੇ ਨਹੀਂ ਆਇਆ ਫਿਰ। ਚੈੱਕ ਕਰੋ ਤੁਸੀਂ ਨਜ਼ਾਰੇ ਜਾਣ ਦੇ ਰਸਤੇ। ਟਰੈਕ ਤਾਂ ਹੈਗਾ ਵੈਸੇ ਸਾਹ ਚੜਾਉਣ ਵਾਲਾ, ਪਰ ਜਿਹੜੇ ਨਜ਼ਾਰੇ ਆਉਂਦੇ ਰਸਤੇ 'ਚ ਉਹ ਇਹਦੀ ਰੀਸ ਨਹੀਂ ਕਰ ਸਕਦੇ। ਅਸੀਂ ਜਾ ਰਹੇ ਹਾਂ ਹੌਲੀ ਹੌਲੀ। ਇੱਧਰ ਦੇਖੋ ਤੁਸੀਂ।
ਉਧਰੋਂ ਬਣਾ ਬਣ ਗਈ, ਹੁਣ ਤਾਂ ਪਿੱਛੇ ਰਹਿ ਗਿਆ ਅੱਗੇ। ਅੱਗੇ ਰਹਿ ਗਿਆ। ਚਲੋ ਚਲੋ ਵੀਰ।
ਵਾਹਿਗੁਰੂ ਜੀ, ਆ ਦੇਖੋ ਟਰੈਕ ਤੁਸੀਂ, ਪੂਰਾ ਸਿੱਧਾ ਖੜਵੀਂ ਚੜ੍ਹਾਈ ਸਿੱਧੀ, ਪਰ ਜੋ ਇੱਥੇ ਆ ਕੇ ਸਕੂਨ ਉਹ ਕਿਤੇ ਨਹੀਂ। ਆਹ ਦੇਖੋ ਜੀ, ਵਾਹਿਗੁਰੂ ਜੀ, ਉਹ ਦੇਖੋ ਜੀ, ਬੜਾ ਟਰੈਕ ਹੈ ਜੀ, ਐ ਆਏ ਘੁੰਮ ਕੇ। ਉਹ ਦੇਖੋ ਜੀ, ਉਹ ਆਏ ਉੱਥੋਂ ਐ ਨੀਚੇ ਜਾਂਦੇ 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 ਉਹ ਉੱਥੇ ਜਾਂਦੇ ਆ। ਹੁਣ ਤਾਂ ਦਿਖਣੋਂ ਬੰਦ ਹੋ ਗਿਆ ਉਹ ਨੀਲਾ ਜਿਹਾ। ਉਹ ਦੇਖੋ ਜੀ, ਆ ਜਿੱਥੇ ਆ ਡੰਡੇ ਦਾ। ਬਾਈ ਜੀ, ਸਰਤਾਜ ਦੇ ਗਾਣੇ ਵਾਂਗੂ ਕੋਹਾਂ ਪਹਾੜ ਟੱਪ ਕੇ ਇੱਕ ਸ਼ਹਿਰ ਸੁਪਨਿਆਂ ਦਾ, ਉਹੀ ਵਿਊ ਆ ਸੇਮ। ਆ ਦੇਖੋ ਵਾਹਿਗੁਰੂ ਜੀ, ਦੇਖੋ। ਬਸ ਆ ਜਿਹੜੇ ਘੋੜੇ ਆ ਨਾ, ਇਹ ਥੋੜਾ ਜਿਹਾ ਕੰਮ ਖਰਾਬ ਕਰਦੇ ਆ, ਬਾਕੀ ਟਰੈਕ ਤਾਂ ਇੰਨਾ ਵਧੀਆ ਜਾਂਦਾ ਨਾ, ਕਹਿਣ ਦੀ ਗੱਲ ਨਹੀਂ। ਉਹ ਦੇਖੋ ਸਾਡਾ ਬੰਦਾ ਉੱਤੇ ਖੜਿਆ।
ਧੁੱਪ ਪੂਰੀ
ਪੰਜ ਵਜੇ ਚੱਲ ਪਏ ਸੀ। ਇੱਧਰ ਬਣਾ
ਬਾਈ, ਧੁੱਪ 'ਚ ਇੰਨਾ ਨਜ਼ਾਰਾ ਆ ਰਿਹਾ ਨਾ, ਕਹਿਣ ਦੀ ਗੱਲ ਨਹੀਂ। ਜਿਹੜਾ ਸਾਰੀ ਥਕਾਵਟ ਸੀ ਇੱਥੇ ਆ ਕੇ ਉਤਰ ਗਿਆ ਦੇਖ ਕੇ ਚੀਜ਼, ਜੋ ਵਿਊ ਹੈ ਨਾ, ਬਸ ਆਹ ਰਹਿ ਗਿਆ। ਆਪਾਂ ਇੱਥੇ ਕੁ ਪਹੁੰਚ ਜਾਣਾ, ਉੱਤੇ ਮਿੰਟ 'ਚ ਪਹੁੰਚ ਜਾਣਾ ਆਪਾਂ ਹੁਣ ਬਾਬੇ ਦਾ ਨਾਂ ਲੈ ਲੈ ਕੇ। ਆ ਬਾਈ ਆਪਣਾ ਯਾਰ, ਆ ਬਾਈ ਨੇ ਹੱਲਾਸ਼ੇਰੀ ਵਾਧੂ ਦਿੱਤੀ ਦੋਨਾਂ ਬਾਈਆਂ ਨੇ। ਆ ਬਾਈ ਦਾ ਬਹੁਤ ਬਹੁਤ ਧੰਨਵਾਦ, ਖਿੱਚਦਾ ਹੀ ਲੈ ਆਇਆ।
ਖਿੱਚਦੇ ਲਿਆਇਆ ਸਾਰਿਆਂ ਨੂੰ। ਹੋਰ ਕੀ, ਸਾਰੇ ਖਿੱਚਦੇ ਆਏ, ਸਾਰੇ ਖਿੱਚਦੇ ਆਏ।
ਨਜ਼ਾਰੇ
ਮੈਂ ਅੱਗੇ ਪਹੁੰਚਿਆ ਹੁਣ ਸੀਗੇ ਡੰਡਾ ਲਾਉਂਦਾ ਮੈਂ ਉਰੇ।
ਭਾਈ, ਹੌਸਲੇ ਤਾਂ ਇੱਧਰ ਆਉਂਦੇ ਦੇਖ ਕੇ। ਮਾਤਾ ਦੀ ਉਮਰ ਇੰਨੀ ਤਾਂ ਵੀ ਦੇਖ ਲਓ ਪੈਦਲ ਆਇਆ ਮਾਤਾ। ਤੇ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ ਉਹ ਘੋੜਿਆਂ ਤੇ ਆਉਂਦੀ ਆ।
ਬਣਾ।
ਬਾਬੇ ਆਨੰਦ ਆ ਰਿਹਾ। ਉਹ ਸਾਡੇ ਵੀਰ ਪਿੱਛੇ ਖੜੇ, ਪੂਰਾ ਸਾਥ ਦਿੱਤਾ ਬਾਈ ਉਹਨਾਂ ਨੇ ਆਪਣਾ। ਆਹ ਦੇਖੋ ਜੀ, ਇੱਥੇ ਆ ਕੇ ਬਸ ਸਾਰਿਆਂ ਦੀ ਬੱਸ ਹੁੰਦੀ ਹੈ ਜੀ। ਜਿਹੜੇ ਦੇਖੋ ਪੈਦਲ ਵੀ ਨੀਚੋਂ ਸਹੀ ਤਰ੍ਹਾਂ ਆਏ ਨਾ ਬਾਈ ਜੀ ਆਪਣੇ ਸਾਰੇ ਆ ਜਿਹੜੇ ਮਿੱਤਰ, ਇਹ ਸਾਰੇ ਇੱਥੇ ਹੁਣ ਘੋੜਿਆਂ ਤੇ ਆ ਗਏ, ਘੋੜਿਆਂ ਤੇ ਆ ਬੱਗੀਆਂ ਤੇ ਜੋ ਵੀ ਕਹਿੰਦੇ ਇਹਨੂੰ। ਸਾਰੇ ਦੀ ਇੱਥੇ ਆ ਕੇ ਹਿੰਮਤ ਟੁੱਟ ਗਈ ਜੀ। ਪਰ ਆਪਾਂ ਅਜੇ ਵੀ ਜਾਈ ਜਾਂਦੇ ਆ ਹੌਲੀ ਹੌਲੀ। ਇਹ ਪਹਿਲਾਂ ਤੇਜ਼ ਤੁਰੇ ਸੀ ਜ਼ਿਆਦਾ, ਤਾਂ ਇਹ ਥੱਕ ਗਏ। ਆਪਾਂ ਹੌਲੀ ਹੌਲੀ ਛੋਟਾ ਛੋਟਾ ਪੈਰ ਰੱਖ ਰੱਖ ਕੇ ਤੁਰੀ ਗਏ, ਰੁਕੇ ਨਹੀਂ। ਪਰ ਹੌਲੀ ਹੌਲੀ ਹੁਣ ਪੰਜ ਮਿੰਟ ਬੈਠੇ ਆ, ਆਹ ਪੌੜੀ ਵਾਲਾ ਰਸਤਾ ਆ ਗਿਆ ਬਸ, ਉਹ ਆਪਾਂ ਚੜ੍ਹ ਜਾਣਾ ਛੇਤੀ ਛੇਤੀ। ਦਸ ਪੌੜੀਆਂ ਤੋਂ ਬਾਅਦ ਇੱਕ ਮਿੰਟ ਦਾ ਵੇਟ ਕਰ ਲਿਆ ਕਰਨਾ, ਮਿੰਟ 'ਚ ਹੋ ਜਾਣਾ ਆਪਣਾ ਰਾਹ। ਆ ਸਾਰੇ ਵੀਰ ਆਪਣੇ ਆ ਪਹਿਲਾਂ ਪੈਦਲ ਹੀ ਸੀਗੇ, ਪਰ ਆਹ ਦੇਖੋ ਜੀ, ਪਹਿਲਾਂ ਬੱਦਲ ਨਹੀਂ ਸੀ, ਹੁਣ ਬੱਦਲ ਵੀ ਨੀਚੇ ਆ ਗਏ। ਆਹ ਪੁਲ ਪਾਰ ਕਰਕੇ ਫੇਰ ਪੌੜੀਆਂ ਵਾਲਾ ਰਸਤਾ ਆਂਦਾ ਵਾ। ਤੇ ਆ ਗਲੇਸ਼ੀਅਰ ਤਾਂ ਅਸੀਂ ਟੱਪੇ ਆਏ ਆ ਸਾਰਾ। ਇਸ ਤੋਂ ਬਾਅਦ ਬਸ ਆ ਰਿਵਰ ਹੈ ਇੱਕ ਤੇ ਇੱਕ ਆ ਆਪਣਾ ਪੁੱਲ ਹੈ। ਇਸ ਤੋਂ ਬਾਅਦ ਪੌੜੀਆਂ ਆ ਜਾਣਗੀਆਂ ਉਹ ਵਾਲੀਆਂ, ਫਿਰ ਅਸੀਂ ਸਿੱਧੇ ਇੱਕ ਕਿਲੋਮੀਟਰ ਦਾ ਟਰੈਕ ਰਹਿ ਗਿਆ ਬਸ। ਪਰ ਨਜ਼ਾਰਾ ਜੀ ਪੂਰਾ। ਆ ਸਾਡਾ ਵੀਰ ਸਭ ਤੋਂ ਤੇਜ਼ ਇਹ ਬੰਦਾ ਤੁਰਦਾ ਜੀ, ਬੜੀ ਤੇਜ਼, ਪਤਾ ਨਹੀਂ ਕੀ ਉਹ ਤੂੰ ਇੰਨਾ ਤੇਜ਼ ਤੁਰਦਾ ਕਿਉਂ ਯਾਰ?
ਇੰਜਨ ਅੱਠ ਸਿਲੰਡਰ ਆ ਵੀਰੇ।
ਅੱਠ ਸਿਲੰਡਰ ਇੰਜਨ ਕਹਿੰਦਾ ਜੀ। ਉਹ ਦੇਖੋ ਸਾਡੇ ਨਾਲ ਦੇ ਹੋਰ ਉਹ ਲੱਗਿਆ ਬਰਫ਼ ਨਾਲ ਖੇਡਣ। ਇਹ ਵੀਰੇ ਹੁਣੀ ਜਮਾਲਪੁਰ ਤੋਂ ਸੀਗੇ, ਆਪਣੇ ਨਾਲ ਹੀ ਆ ਸਾਰੇ। ਚੈੱਕ ਕਰੋ ਜੀ, ਆਹ ਦੇਖੋ ਜੀ, ਨਿਸ਼ਾਨ ਸਾਹਿਬ ਦਿਖ ਗਿਆ ਆਪਾਂ ਨੂੰ। ਚੜਾਈ ਆ ਚੜ੍ਹ ਗਏ, ਪੰਦਰਾਂ ਵੀਹ ਮਿੰਟ ਲੱਗੇ ਬਸ ਆਪਣੇ, ਜ਼ਿਆਦਾ ਤੋਂ ਜ਼ਿਆਦਾ ਪੰਦਰਾਂ ਵੀਹ ਮਿੰਟ ਲੱਗੇ ਨਾ ਵੀਰੇ।
ਉੱਤੇ ਜਾ ਕੇ ਬਣਾ।
ਹਾਂ, ਮਜ਼ਾ ਆ ਗਿਆ ਪੂਰਾ। ਟਰੈਕ ਤਾਂ ਔਖਾ ਹੀ ਥੋੜਾ ਜਿਹਾ ਪੌੜੀਆਂ ਵਾਲਾ, ਪਰ ਨਜ਼ਾਰਾ ਕੁਛ। ਪਹਿਲਾਂ ਧੁੱਪ ਸੀਗੀ ਪੂਰੀ, ਹੁਣ ਹੋ ਗਿਆ ਬੱਦਲ। ਦਸ ਪੰਦਰਾਂ ਮਿੰਟ ਤੱਕ ਫੇਰ ਆਏ ਨੇ ਆਪਣੇ ਧੁੱਪ, ਪੂਰਾ ਨਜ਼ਾਰਾ ਜੀ। ਦੇਖੋ ਜੀ, ਨੀਚੇ ਹੁਣ ਕੱਖ ਨਹੀਂ ਦਿਖਦਾ। ਫਾਈਨਲੀ ਜੀ ਆ ਗਏ ਆਪਾਂ ਉੱਤੇ ਸਰੋਵਰ 'ਚ, ਹੁਣ ਇਸ਼ਨਾਨ ਕਰਾਂਗੇ। ਦੇਖੋ ਜੀ, ਵੀਡੀਓ ਤਾਂ ਕਿੰਨਾ ਛੋਟਾ ਲੱਗਦਾ ਹੁੰਦਾ, ਉਹ ਤਾਂ ਬਹੁਤ ਵੱਡਾ ਹੈ ਜੀ। ਆਹ ਦੇਖੋ ਜੀ ਦਰਬਾਰ ਸਾਹਿਬ।
ਓਏ ਏਦਾਂ ਕਰ, ਮੈਂ ਵੀ ਹੁਣ ਵੀਡੀਓ ਨਹੀਂ ਤੁਸੀਂ ਬਣਾ ਲਓ।
ਮੈਂ
ਤੇ ਮਰਦ ਅਗੰਮੜਾ ਵਰਿਆਮ ਅਕੇਲਾ।
ਅਸੀਂ ਸਾਢੇ ਬਾਰਾਂ ਵਾਲੀ ਅਰਦਾਸ 'ਚ ਸ਼ਾਮਲ ਹੋ ਗਏ ਸੀਗੇ ਜੀ। ਤੇ ਆਹ ਦੇਖੋ ਜੀ, ਹੁਣ ਜਦੋਂ ਆਪਾਂ ਅੰਦਰ ਗਏ ਸੀਗੇ ਉਦੋਂ ਫਿਰ ਵੀ ਗੁਰਦੁਆਰਾ ਸਾਹਿਬ ਵਧੀਆ ਵਿਜ਼ੂਅਲ ਦਿਖ ਰਿਹਾ ਸੀਗਾ, ਪਰ ਹੁਣ ਤਾਂ ਪੂਰਾ ਛਿੱਟੇ ਪੈਣ ਲੱਗੇ ਪਾਣੀ ਦੇ। ਪਰ ਜੋ ਦਰਸ਼ਨ ਕੀਤੇ ਨਾ, ਸਾਰੇ ਥਕਾਵਟ ਉਤਰ ਗਏ। ਹੁਣ ਜੀ ਅਸੀਂ ਚੱਲੇ ਵਾਪਸੀ ਨੀਚੇ, ਨੀਚੇ ਚੱਲੇ ਪਾਣ ਲੱਗੇ। ਟਾਈਮ ਹੋ ਗਿਆ ਇੱਕ ਵੱਜ ਗਿਆ ਜੀ। ਦੇਖੋ ਤੁਸੀਂ, ਸਾਰਾ ਗਲੇਸ਼ੀਅਰ ਪਿਘਲ ਕੇ ਸਾਰਾ ਪਾਣੀ ਇੱਥੇ ਹੀ ਆਉਂਦਾ ਜੀ। ਪਾਤੇ ਚੱਲੇ ਜੀ ਵਾਪਸ ਦੇ ਘਰ ਤਾਂ ਆਪਾਂ ਬਾਏ ਬਾਏ ਹੇਮਕੁੰਟ ਸਾਹਿਬ ਨੂੰ। ਚੱਲੀਏ ਹੁਣ ਨੀਚੇ, ਸਾਨੂੰ ਆਉਣ ਚ ਲੱਗੀ ਚਾਰ ਪੰਜ ਘੰਟੇ, ਹੁਣ ਦੇਖਦੇ ਆ ਕਿੰਨੀ ਦੇਰ ਲੱਗਦੀ ਆ।
ਓਏ ਡਾਂਗ ਖੋਲੀਏ, ਡਾਂਗ ਖੋਲੀਏ ਆਪਾਂ ਕਿਸੇ ਦੀ ਯਾਰ। ਇੱਧਰ
ਬਹਿ ਬਹਿ ਕੇ ਚੱਲਾਂਗੇ ਅਸੀਂ।
ਮਾੜਾ ਉੱਪਰ ਕਰ, ਡਾਂਗ ਨੂੰ ਖੋਲੀ ਕਿਸੇ ਦੀ।
ਬਾਬਾ ਜੀ ਉਤਰੇ ਨੀਚੇ, ਕਾਫੀ ਦੋ ਤਿੰਨ ਕਿਲੋਮੀਟਰ ਉਤਰੇ ਅਸੀਂ। ਵਿਊ ਚੈੱਕ ਕਰੋ ਜੀ। ਆ ਗਏ ਅਸੀਂ ਦੋ ਘੰਟੇ ਬਾਅਦ ਨੀਚੇ। ਦੇਖੋ ਜੀ ਮਾਹੌਲ, ਦੇਖੋ ਇੱਧਰ ਆ ਕੇ ਨੀਚੇ ਬਹਿ ਗਏ। ਹੁਣ ਇਹਨਾਂ ਨੂੰ ਪੁੱਛਣ ਵਾਲਾ ਵੇ ਨੀਚੇ ਕੌਣ ਜਾਊਗਾ ਇੱਥੋਂ ਵੀ। ਆ ਵੀਰਾ
ਨੀਚੇ ਜਾਣਾ ਵੀਰ, ਆਪਾਂ
ਵਾਹਿਗੁਰੂ ਜੀ, ਚੈੱਕ ਕਰੋ ਫਿਰ ਵਾਟਰਫਾਲ ਜਾਂਦਾ ਮਗਰ ਪੂਰਾ ਹੀ ਵੜਦਾ ਹੋਇਆ। ਦੇਖੋ ਜੀ, ਹੋ ਵੂ। ਮਜ਼ਾ ਆ ਰਿਹਾ ਜੀ, ਮਜ਼ਾ।